ਸਿੱਧੂ ਮੂਸੇਵਾਲਾ ਕਤਲ ਮਾਮਲੇ ਦੀ ਅੱਜ ਮਾਨਸਾ ਦੀ ਮਾਨਯੋਗ ਅਦਾਲਤ ਵਿੱਚ ਹੋਈ ਸੁਣਵਾਈ। ਅਗਲੀ ਸੁਣਵਾਈ 23 ਦਸੰਬਰ 2024 ਨੂੰ ਰੱਖੀ ਗਈ। ਅੱਜ ਸ਼ਾਮ ਕਰੀਬ 5 ਵਜੇ ਜਾਣਕਾਰੀ ਦਿੰਦਿਆਂ ਸਿੱਧੂ ਮੂਸੇਵਾਲਾ ਦੇ ਵਕੀਲ ਸਤਿੰਦਰਪਾਲ ਸਿੰਘ ਮਿੱਤਲ ਨੇ ਕਿਹਾ ਕਿ ਅੱਜ ਸਿੱਧੂ ਮੂਸੇਵਾਲਾ ਕਤਲ ਮਾਮਲੇ ਵਿੱਚ ਮਾਨਸਾ ਦੀ ਮਾਨਯੋਗ ਅਦਾਲਤ ਵਿੱਚ ਪੇਸ਼ੀ ਸੀ, ਜਿਸ ਦੌਰਾਨ ਅੱਜ ਚਾਰ ਸ਼ੂਟਰ ਅਤੇ ਰੈਕੀ ਕਰਨ ਵਾਲੇ ਸੰਦੀਪ ਕੇਕੜਾ ਨੂੰ ਫਿਜ਼ੀਕਲ ਤੌਰ ਤੇ ਪੇਸ਼ ਕੀਤਾ ਗਿਆ। ਉਹਨਾਂ ਕਿਹਾ ਕਿ ਉੱਥੇ ਹੀ ਮਾਨਸਾ ਦੀ ਮਾਨਯੋਗ ਅਦਾਲਤ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਤੋਂ ਲਿਆਂਦੀ ਗਈ AK-47 ਅਤੇ ਵਾਰਦਾਤ ਕਰਨ ਸਮੇਂ ਇਸਤੇਮਾਲ ਕੀਤੀ ਕਰੋਲਾ ਅਤੇ ਬਲੈਰੋ ਗੱਡੀ ਨੂੰ ਮਾਨਸਾ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਉੱਥੇ ਹੀ ਸਿੱਧੂ ਮੂਸੇਵਾਲਾ ਦੀ ਲਾਸਟ ਰਾਈਡ ਥਾਰ ਨੂੰ ਵੀ ਅੱਜ ਮਾਨਸਾ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਉੱਥੇ ਉਹਨਾਂ ਕਿਹਾ ਕਿ ਦੂਸਰੇ ਸਾਰੇ ਆਰੋਪੀਆਂ ਦੀ ਲਾਰੈਂਸ ਬਿਸ਼ਨੋਈ ਅਤੇ ਜੱਗੂ ਭਗਵਾਨਪੁਰੀਆ ਸਮੇਤ ਵੀਡੀਓ ਕਾਨਫਰੰਸਿੰਗ ਰਾਹੀਂ ਪੇਸ਼ੀ ਹੋਈ। ਉਹਨਾਂ ਕਿਹਾ ਕਿ ਮਾਨਸਾ ਦੀ ਮਾਨਯੋਗ ਅਦਾਲਤ ਵੱਲੋਂ ਅਗਲੀ ਸੁਣਵਾਈ 23 ਦਸੰਬਰ 2024 ਨੂੰ ਰੱਖੀ ਗਈ ਅਤੇ 10 ਜਨਵਰੀ ਨੂੰ ਗਵਾਹਾਂ ਨੂੰ ਪੇਸ਼ ਹੋਣ ਲਈ ਸੰਮਨ ਜਾਰੀ ਕੀਤੇ।
ਜੋ ਸਿੱਧੂ ਮੂਸੇਵਾਲੇ ਕੇਸ ਦੀ ਅੱਜ ਪੇਸ਼ੀ ਸੀਗੀ, ਉਹ 'ਚ ਮਾਨਯੋਗ ਅਦਾਲਤ ਨੇ ਜਿਹੜੇ ਚਾਰ ਸ਼ੂਟਰ ਤੇ ਇੱਕ ਸੰਦੀਪ ਕੇਕੜਾ, ਉਹਨੂੰ ਫਿਜ਼ੀਕਲ ਤੌਰ ਤੇ ਪੇਸ਼ ਕਰਨ ਦੇ ਹੁਕਮ ਹੋਏ ਸੀ। ਨਾਲ ਦੀ ਨਾਲ AK-47 ਜਿਹੜੀ ਥਾਣਾ ਘਰਿੰਡਾ ਵੱਲੋਂ ਜ਼ਬਤ ਰਿਕਵਰੀ ਕੀਤੀ ਗਈ ਸੀ ਜਗਰੂਪ ਰੂਪੇ ਤੇ ਮੰਨੂ ਫੂਸੇ ਤੋਂ, ਉਹਨੂੰ ਵੀ ਬੁਲਾਇਆ ਗਿਆ ਸੀ ਤੇ ਨਾਲ ਨਾਲ ਹੀ ਕਰੋਲਾ, ਬਲੈਰੋ ਤੇ ਥਾਰ ਜਿਹੜੀ ਹੈਗੀ ਗੱਡੀਆਂ ਸੀ, ਉਹਨਾਂ ਨੂੰ ਵੀ ਕਾਲ ਕੀਤਾ ਗਿਆ ਸੀ। ਤੇ ਚਾਰੇ ਜਿਹੜੇ ਸ਼ੂਟਰ ਹੈ, ਦੀਪਕ ਮੁੰਡੀ, ਅੰਕਿਤ ਸੇਰਸਾ, ਕੁਲਦੀਪ ਉਰਫ ਕਸ਼ਿਸ਼ ਤੇ ਦੀਪਕ ਮੁੰਡੀ, ਤੇ ਜਿਹਨੇ ਰੈਕੀ ਕੀਤੀ ਸੀ ਸੰਦੀਪ ਕੇਕੜਾ, ਉਹਨੂੰ ਫਿਜ਼ੀਕਲੀ ਤੌਰ ਤੇ ਪੇਸ਼ ਕੀਤਾ ਗਿਆ, ਜਿਹਨੂੰ ਜਿਹੜਾ ਮੌਕੇ ਦੇ ਗਵਾਹ ਸੀ ਗੁਰਵਿੰਦਰ ਸਿੰਘ, ਉਹਦੇ ਵੱਲੋਂ ਆਇਡੈਂਟੀਫਾਈ ਕੀਤਾ ਗਿਆ ਤੇ ਨਾਲ ਹੀ AK-47 ਵੀ ਕੋਰਟ ਵਿੱਚ ਓਪਨ ਕਰਕੇ ਵਿਟਨੈਸ ਨੂੰ ਦਿਖਾਈ ਗਈ, ਜਿਹਨੇ ਉਹਦੀ ਸ਼ਨਾਖਤ ਕੀਤੀ ਕਿ ਉਹੀ AK-47 ਹੈ ਜਿਹੜੀ at the time of occurrence ਜਿਹੜੀ ਵਰਤੀ ਗਈ ਸੀ ਕਰੋਲਾ 'ਚ, ਜਿਹੜਾ ਖੱਬੇ ਪਾਸੇ ਬੰਦਾ ਬੈਠਾ ਸੀ, ਉਹਦੇ ਵੱਲੋਂ ਫਾਇਰਿੰਗ ਕੀਤੀ ਗਈ ਸੀਗੀ। ਤੇ ਉਸ ਤੋਂ ਬਾਅਦ ਲੈਂਥੀ ਜਿਹੜਾ ਹੈਗਾ ਕ੍ਰਾਸ ਐਗਜ਼ਾਮੀਨੇਸ਼ਨ ਕੀਤਾ ਗਿਆ ਡਿਫੈਂਸ ਕਾਉਂਸਲ ਦੇ ਵਕੀਲਾਂ ਵੱਲੋਂ।
ਕਿਹੜੀ ਡੇਟ, ਅਗਲੀ ਤਰੀਕ ਕਿਹੜੀ ਦਿੱਤੀ ਗਈ ਹੈ ਮਤਲਬ?
ਅਗਲੀ ਤਰੀਕ ਜਿਹੜੀ 23/12/2024, ਉਹ ਵੀਸੀ ਰਾਹੀਂ ਮਾਨਯੋਗ ਅਦਾਲਤ ਨੇ ਜਿਹੜੀ ਰੂਨੁਮਾਈ ਦੀ ਡੇਟ ਕਹਿੰਦੇ ਜਿਹਨੂੰ ਅਸੀਂ, ਕਿ ਉਹਨਾਂ ਨੂੰ ਵੀਸੀ ਰਾਹੀਂ ਪੇਸ਼ ਕੀਤਾ ਜਾਊਗਾ। ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ 10/1/2025 ਪੇਸ਼ੀ ਗਵਾਹੀ ਲਈ ਨਿਸ਼ਚਿਤ ਕੀਤੀ ਗਈ ਹੈ ਤੇ ਜਿਹਦੇ ਵਿੱਚ ਮਾਨਯੋਗ ਅਦਾਲਤ ਨੇ ਹੈਗਾ ਜਿਹੜਾ ਬਲਕੌਰ ਸਿੰਘ ਸਿੱਧੂ ਨੂੰ ਗਵਾਹੀ ਲਈ ਸੰਮਨ ਕੀਤਾ ਹੈ।
ਅੱਜ ਕਿੰਨੇ ਪੇਸ਼ ਕੀਤੇ ਗਏ ਨੇ ਮੁਲਜ਼ਮ ਟੋਟਲ?
ਫਿਜ਼ੀਕਲੀ ਤੌਰ ਤੇ ਜਿਹੜੇ ਹੈਗੇ ਪੰਜ ਪੇਸ਼ ਕੀਤੇ ਗਏ ਤੇ ਬਾਕੀ ਲਾਰੈਂਸ, ਜੱਗੂ ਭਗਵਾਨਪੁਰੀਆ ਸਮੇਤ ਜਿਹੜੇ ਬਾਕੀ ਸਾਰੇ ਦੋਸ਼ੀ ਹੈ, ਉਹਨਾਂ ਨੂੰ ਵੀਸੀ ਥਰੂ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ।
ਕੁਛ ਅਹਿਮ ਦਾ।